ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ ਅੱਜ ਆਪਾਂ ਏਅਰਪੋਰਟ ਦੀ ਭਰਤੀ ਬਾਰੇ ਡਿਸਕਸ ਕਰਨ ਲਈ ਵੀਡੀਓ ਸਟਾਰਟ ਕਰਨ ਲੱਗੇ ਹਾਂ। ਏਅਰਪੋਰਟ ਦੇ ਇੱਕ ਬਹੁਤ ਹੀ ਜ਼ਬਰਦਸਤ ਭਰਤੀ ਆਈ ਹੈ, ਜਿਹਦੇ ਬਾਰੇ ਮੈਂ ਤੁਹਾਨੂੰ ਸਾਰੀ ਡਿਟੇਲ ਦਵਾਂਗਾ। ਬੇਸਿਕਲੀ ਦੋ ਤਰ੍ਹਾਂ ਦੀ ਭਰਤੀ ਹੈ, ਇੱਕ ਹੈ ਸਿਕਿਉਰਿਟੀ ਆਫੀਸਰ ਐਂਡ ਇੱਕ ਹੈ ਜੂਨੀਅਰ ਸਿਕਿਉਰਿਟੀ ਆਫੀਸਰ, ਮਤਲਬ ਸਕਿਓਰਟੀ ਗਾਰਡ। ਤੋ ਜੋ ਜੂਨੀਅਰ ਸਿਕਿਉਰਿਟੀ ਆਫੀਸਰ ਹੁੰਦਾ, ਉਹਨੂੰ ਸਕਿਓਰਟੀ ਗਾਰਡ ਬੋਲਦੇ ਨੇ, ਐਂਡ ਇੱਕ ਜੋ ਸਿਕਿਉਰਿਟੀ ਆਫੀਸਰ ਹੈ, ਉਹਨੂੰ ਆਪਾਂ ਸਿਕਿਉਰਿਟੀ ਸੁਪਰਵਾਈਜ਼ਰ ਵੀ ਕਹਿ ਸਕਦੇ ਹਾਂ। ਇਹਨਾਂ ਦੋਨਾਂ ਬਾਰੇ ਹੀ ਅੱਜ ਆਪਾਂ ਡਿਸਕਸ ਕਰਾਂਗੇ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਅਗਰ ਜੌਬ ਪ੍ਰੋਫਾਈਲ ਦੀ ਗੱਲ ਕਰੀਏ ਤਾਂ ਸਿਰਫ ਦੋ ਤਰ੍ਹਾਂ ਦੀ ਰਿਕਰੂਟਮੈਂਟ ਇੱਥੇ ਆਈ ਹੈ, ਠੀਕ ਹੈ, security officer and junior security officer। ਤਾਂ ਜਿੱਦਾਂ ਮੈਂ ਦੱਸਿਆ ਕਿ ਜੂਨੀਅਰ ਸਿਕਿਉਰਿਟੀ ਅਫਸਰ ਦਾ ਮਤਲਬ ਸਕਿਓਰਟੀ ਗਾਰਡ ਹੁੰਦਾ ਹੈ। ਨੈਕਸਟ ਆ ਜਾਂਦੇ ਆਪਾਂ ਜੌਬ ਡਿਸਕ੍ਰਿਪਸ਼ਨ ਤੇ ਕਿ ਜੋ ਸਿਕਿਉਰਿਟੀ ਅਫਸਰ ਹੈ, ਉਹਨੂੰ ਕੀ ਕੀ ਕੰਮ ਕਰਨੇ ਪੈਣਗੇ ਉਹ ਸੁਣੋ, ਐਂਡ ਜੋ ਸਕਿਓਰਟੀ ਗਾਰਡ ਹੈ, ਉਹਨੂੰ ਕੀ ਕੀ ਕੰਮ ਕਰਨੇ ਪੈਣਗੇ ਉਹ ਸੁਣੋ। ਤਾਂ ਜੇ ਮੈਂ ਗੱਲ ਕਰਾਂ ਸਿਕਿਉਰਿਟੀ ਆਫੀਸਰ ਦੀ, ਤਾਂ ਉਹਨਾਂ ਦਾ ਮੇਨ ਕੰਮ ਹੋਣਾ ਹੈ ਸਿਕਿਉਰਿਟੀ ਤੇ ਆਬਵੀਅਸਲੀ, ਠੀਕ ਹੈ। ਕੁਝ ਸਮਾਨ ਜਹਾਜ਼ ਦੇ ਵਿੱਚ ਇਹੋ ਜਿਹਾ ਹੁੰਦਾ ਹੈ ਜਿਹਦਾ ਨਾ ਤੇ ਐਕਸ-ਰੇ ਪ੍ਰੋਪਰਲੀ ਕੀਤਾ ਜਾ ਸਕਦਾ ਹੈ, ਨਾ ਹੀ ਉਹਨੂੰ ਸਕੈਨ ਕੀਤਾ ਜਾ ਸਕਦਾ ਹੈ, ਠੀਕ ਹੈ। ਉਸ ਕੇਸ ਦੇ ਵਿੱਚ ਜੋ ਸਿਕਿਉਰਿਟੀ ਆਫੀਸਰ ਹੋਏਗਾ, ਉਹਨੂੰ ਫਿਜ਼ੀਕਲੀ ਚੈੱਕ ਕੀਤਾ, ਜੋ ਸਮਾਨ ਹੈ ਉਹਨੂੰ ਫਿਜ਼ੀਕਲੀ ਚੈੱਕ ਕਰੇਗਾ, ਠੀਕ ਹੈ। ਮਤਲਬ ਉਹ ਪੂਰਾ ਸਮਾਨ ਚੈੱਕ ਕਰਕੇ ਦੇਖੇਗਾ ਕੋਈ ਗੜਬੜ ਤਾਂ ਨਹੀਂ ਆ, ਠੀਕ ਹੈ। ਮੋਸਟ ਆਫ ਦਾ ਜਿਹੜੇ ਕਨਸਾਈਨਮੈਂਟਸ ਹੁੰਦੇ ਆ, ਮੋਸਟ ਆਫ ਦਾ ਜਿਹੜਾ ਸਮਾਨ ਹੁੰਦਾ, ਉਹ ਜ਼ਿਆਦਾ ਸਕੈਨ ਹੋ ਜਾਂਦਾ ਐਕਸ-ਰੇ ਦੀ ਹੈਲਪ ਨਾਲ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ ਉਹਨੂੰ ਚੈੱਕ ਕਰ ਲੈਂਦੇ, ਲੇਕਿਨ ਕਈ ਸਾਈਜ਼ ਦੀ ਵਜ੍ਹਾ ਕਰਕੇ, ਵੋਲਿਊਮ ਦੀ ਵਜ੍ਹਾ ਕਰਕੇ, ਕੰਟੈਂਟ ਦੀ ਵਜ੍ਹਾ ਕਰਕੇ ਥੋੜਾ ਵੱਡਾ ਸਮਾਨ ਹੋ ਜਾਂਦਾ। ਬਸ ਸਿਕਿਉਰਿਟੀ ਆਫੀਸਰ ਦਾ ਕੰਮ ਹੈ ਉਹਨੂੰ ਚੈੱਕ ਕਰਨਾ, 1। 2, ਦੂਸਰਾ ਸਿਕਿਉਰਿਟੀ ਆਫੀਸਰ ਦਾ ਦੂਜਾ ਕੰਮ ਹੋਏਗਾ ਸਾਰੀਆਂ ਡਿਊਟੀਆਂ ਨੂੰ ਮੇਨਟੇਨ ਕਰਨਾ। ਜੋ ਜੂਨੀਅਰ ਸਿਕਿਉਰਿਟੀ ਅਫਸਰ ਹੈ, ਜਿਹਨੂੰ ਆਪਾਂ ਸਕਿਓਰਟੀ ਗਾਰਡ ਬੋਲਦੇ ਹਾਂ, ਉਹਦੇ ਅੰਡਰ ਕੰਮ ਕਰਨਗੇ ਸਾਰੇ, ਐਂਡ ਉਹਨਾਂ ਸਾਰਿਆਂ ਦੀ ਡਿਊਟੀਆਂ ਵੀ ਸਿਕਿਉਰਿਟੀ ਆਫੀਸਰ ਹੀ ਅਸਾਈਨ ਕਰੇਗਾ, ਠੀਕ ਹੈ। ਤੋ ਇਸ ਤੋਂ ਇਲਾਵਾ ਤਿੰਨ ਸ਼ਿਫਟਾਂ ਦੇ ਵਿੱਚ ਕੰਮ ਹੋਏਗਾ। ਵਰਕ ਪੈਟਰਨ ਜਿਹੜਾ ਤਿੰਨ ਸ਼ਿਫਟਾਂ 'ਚ ਹੋਏਗਾ, ਇੱਕ ਸਵੇਰ ਦੀ ਸ਼ਿਫਟ ਹੋਏਗੀ, ਸ਼ਾਮ ਦੀ ਸ਼ਿਫਟ ਹੋਏਗੀ, ਰਾਤ ਦੀ ਸ਼ਿਫਟ ਹੋਏਗੀ, ਐਂਡ ਵੀਕਲੀ ਰੋਟੇਸ਼ਨ ਤੇ ਸਾਰਾ ਕੰਮ ਚੱਲੇਗਾ। ਜਿੱਦਾਂ ਇੱਕ ਹਫਤਾ ਤੁਹਾਡੀ ਸ਼ਾਮ ਦੀ ਰੋਟੇਸ਼ਨ ਰਹੇਗੀ, ਇੱਕ ਹਫਤਾ ਤੁਹਾਡੀ ਸਵੇਰ ਦੀ ਰੋਟੇਸ਼ਨ ਰਹੇਗੀ ਐਂਡ ਇੱਕ ਹਫਤਾ ਤੁਹਾਡੀ ਰਾਤ ਦੀ ਰੋਟੇਸ਼ਨ ਰਹੇਗੀ। ਇਸ ਤਰ੍ਹਾਂ ਇਹ ਚੀਜ਼ ਚੱਲਦੀ ਜਾਏਗੀ। ਇਸ ਤੋਂ ਇਲਾਵਾ ਜਿਹੜਾ ਸਿਕਿਉਰਿਟੀ ਆਫੀਸਰ ਦਾ ਸੀਨੀਅਰ ਹੈ, ਉਹਨੂੰ ਡੇ ਟੂ ਡੇ ਸਾਰੀ ਰਿਪੋਰਟ ਦੇਣੀ, ਟਾਈਮ ਟੂ ਟਾਈਮ ਸਾਰੇ ਫੰਕਸ਼ਨਸ ਦੀ ਰਿਪੋਰਟ ਦੇਣੀ, ਇਹ ਕੰਮ ਵੀ ਸਿਕਿਉਰਿਟੀ ਆਫੀਸਰ ਦਾ ਹੋਏਗਾ। ਨੈਕਸਟ ਆ ਜਾਂਦੇ ਆਪਾਂ ਜੂਨੀਅਰ ਸਿਕਿਉਰਿਟੀ ਆਫੀਸਰ ਦੀ ਜੌਬ ਡਿਸਕ੍ਰਿਪਸ਼ਨ ਤੇ, ਯਾਨੀ ਜੋ ਸਿਕਿਉਰਿਟੀ ਗਾਰਡ ਹੈ ਉਹਨੂੰ ਕੀ ਕਰਨਾ ਪਏਗਾ, ਠੀਕ ਹੈ। ਤੋ ਵਹੀਕਲਸ ਚੈੱਕ, ਜਿਹੜੇ ਵਹੀਕਲਸ ਆਉਂਦੇ ਨੇ, ਵਹੀਕਲਸ ਮਤਲਬ ਫੋਰ ਐਗਜ਼ਾਮਪਲ ਕੋਈ ਏਅਰਪੋਰਟ ਤੇ ਆਪਣੇ ਮੰਮੀ ਪਾਪਾ ਨੂੰ ਛੱਡਣ ਆਇਆ ਜਾਂ ਭੈਣ ਭਰਾ ਨੂੰ ਛੱਡਣ ਆਇਆ, ਤਾਂ ਉਹ ਵਹੀਕਲ ਤੇ ਹੀ ਆਏਗਾ ਨਾ, ਕਾਰ ਵਗੈਰਾ ਤੇ, ਠੀਕ ਹੈ। ਉਹਨੂੰ ਸਾਰਾ ਚੈੱਕ ਕਰਨਾ, ਰੈਂਪ ਦੀ ਸਾਰੀ ਰਿਸਪੌਂਸਿਬਿਲਟੀ, ਸੀਸੀਟੀਵੀ ਮੋਨੀਟਰਿੰਗ, ਠੀਕ ਹੈ। ਸੀਸੀਟੀਵੀ ਮੋਨੀਟਰਿੰਗ ਦਾ ਮਤਲਬ ਇਹ ਆ ਕਿ ਟਾਈਮ ਟੂ ਟਾਈਮ ਚੈੱਕ ਕਰਨਾ ਕਿ ਸੀਸੀਟੀਵੀ ਸਹੀ ਤਰੀਕੇ ਨਾਲ ਚੱਲ ਰਹੇ ਆ। ਕਈ ਵਾਰ ਸਿਕਿਉਰਿਟੀ ਗਾਰਡ ਨੂੰ ਸੀਸੀਟੀਵੀ ਰੂਮ ਦੇ ਵਿੱਚ ਬੈਠ ਕੇ ਉਹ ਸਾਰੀ ਨਜ਼ਰ ਰੱਖਣੀ ਪਏਗੀ, ਜਿਹੜੇ ਸੀਸੀਟੀਵੀਜ਼ ਆ ਰਹੇ ਆ, ਜਿੱਥੇ ਗੜਬੜ ਹੋਈ, ਜਿੱਥੇ ਕੋਈ ਲੜਾਈ ਝਗੜਾ ਹੋਇਆ, ਉੱਥੇ ਜਾ ਕੇ ਉਹਨੂੰ ਉਹ ਚੀਜ਼ ਦੇਖਣੀ ਪਏਗੀ। ਇਸ ਤੋਂ ਇਲਾਵਾ ਸਾਰਾ ਵੈਲੀਡੇਸ਼ਨ ਜਾਂ ਇਨਸਪੈਕਸ਼ਨ ਦਾ ਕੰਮ ਵੀ ਜਿਹੜਾ ਵਾ ਉਹ ਇਹੀ ਕਰੇਗਾ, ਸਿਕਿਉਰਿਟੀ ਗਾਰਡ ਹੀ ਕਰੇਗਾ। ਤਾਂ ਬੇਸਿਕਲੀ ਇਹ ਸਰਵੇਲੈਂਸ ਦਾ ਕੰਮ ਹੈ, ਮਤਲਬ ਦੇਖ ਰੇਖ ਦਾ ਕੰਮ ਹੈ ਜੋ ਸਿਕਿਉਰਿਟੀ ਗਾਰਡ ਦਾ ਕੰਮ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਸਿਕਿਉਰਿਟੀ ਆਫੀਸਰ ਨੂੰ ਟਾਈਮ ਟੂ ਟਾਈਮ ਰਿਪੋਰਟ ਕਰਨਾ, ਜੋ ਵੀ ਗੜਬੜ ਹੈ, ਜੋ ਕੋਲ ਨਹੀਂ ਸੋਲਵ ਹੋ ਰਹੀ, ਉਹ ਆਪਣੇ ਸਿਕਿਉਰਿਟੀ ਆਫੀਸਰ ਕੋਲ ਲੈ ਕੇ ਜਾਣਾ, ਇਹ ਸਾਰਾ ਸਿਕਿਉਰਿਟੀ ਗਾਰਡ ਦਾ, ਯਾਨੀ ਜੂਨੀਅਰ ਸਿਕਿਉਰਿਟੀ ਆਫੀਸਰ ਦਾ ਕੰਮ ਰਹੇਗਾ। ਨੈਕਸਟ ਆ ਜਾਂਦੇ ਡਿਪਾਰਟਮੈਂਟ ਐਂਡ ਲੋਕੇਸ਼ਨ। ਵੈਲ, ਇਹ ਡਿਪਾਰਟਮੈਂਟ ਤਾਂ ਇੰਡੀਅਨ ਏਅਰਪੋਰਟ ਹੀ ਆ। ਲੋਕੇਸ਼ਨ ਮੋਸਟ ਪ੍ਰੋਬਬਲੀ ਤੁਹਾਡੀ ਰਹੇਗੀ ਇੰਦਰਾ ਗਾਂਧੀ ਏਅਰਪੋਰਟ, ਠੀਕ ਹੈ, ਜੋ ਨਿਊ ਦਿੱਲੀ ਦੇ ਵਿੱਚ ਹੈ, ਇੰਡੀਆ ਦਾ ਸਭ ਤੋਂ ਵੱਡਾ ਏਅਰਪੋਰਟ, ਠੀਕ ਹੈ। ਫਰਦਰ, ਠੀਕ ਹੈ, ਟ੍ਰਾਂਸਫਰ ਪੋਸੀਬਲ ਹੁੰਦੀ ਹੈ, ਏਅਰਪੋਰਟ ਟੂ ਏਅਰਪੋਰਟ ਪੋਸੀਬਲ ਹੁੰਦੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ ਮੈਨੂੰ, ਲੇਕਿਨ ਕਰੰਟਲੀ ਸਟਾਰਟ ਤੁਹਾਨੂੰ ਉੱਥੇ ਹੀ ਕਰਨਾ ਪਏਗਾ। ਨੈਕਸਟ ਹੈ ਜੀ, ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ? ਮੈਂ ਬੜਾ ਕਲੀਅਰਲੀ ਦੱਸਦਾ ਕਿ ਸਾਰਿਆਂ ਦਾ ਕੋਟਾ ਹੈਗਾ ਹੈ। ਪਿਛਲੀ ਵਾਰ ਕਿਸੇ ਨੇ ਆਬਜੈਕਸ਼ਨ ਕੀਤੀ ਸੀਗੀ ਕਿ ਬਈ ਐਕਸ ਸਰਵਿਸਮੈਨ ਦਾ ਕੋਟਾ ਨਹੀਂ ਹੈਗਾ। ਸਾਰਿਆਂ ਦਾ ਕੋਟਾ ਹੈਗਾ। ਇਸ ਵਾਰ ਤੁਹਾਨੂੰ ਮੈਂ ਅੱਗੇ ਪ੍ਰੂਫ ਹੀ ਦਿਖਾਵਾਂਗਾ ਕਿ ਐਕਸ ਸਰਵਿਸਮੈਨ ਦਾ ਵੀ ਕੋਟਾ ਹੈਗਾ ਹੈ, because last time ਕਿਸੇ ਦੀ ਆਬਜੈਕਸ਼ਨ ਆਈ ਸੀ। ਏਅਰਪੋਰਟ ਤੇ ਜਦੋਂ ਭਰਤੀ ਆਂਦੀ ਹੈ, ਐਕਸ ਸਰਵਿਸਮੈਨ ਦਾ ਕੋਟਾ ਹਮੇਸ਼ਾ ਹੁੰਦਾ ਹੈ, ਠੀਕ ਹੈ। ਕਈ ਵਾਰੀ ਇਹ ਹੋ ਜਾਂਦਾ ਹੈ ਕਿ ਐਟ the time decision ਉਹ ਲੈ ਸਕਦੇ ਆ ਕਿ ਬਈ ਆਪਾਂ ਇਹ ਜਿਹੜੇ ਐਕਸ ਸਰਵਿਸਮੈਨ ਹੈ, ਉਸ ਤੋਂ ਇਲਾਵਾ ਜਨਰਲ ਨੂੰ ਪਹਿਲ ਦੇਣੀ, ਮਤਲਬ ਸਿਵਲ ਨੂੰ ਪਹਿਲ ਦੇਣੀ ਹੈ, ਲੇਕਿਨ ਇੱਥੇ ਇਹਨਾਂ ਨੇ ਬੜਾ ਕਲੀਅਰਲੀ ਲਿਖਿਆ ਹੈ ਕਿ ਐਕਸ ਸਰਵਿਸਮੈਨ ਦਾ ਕੋਟਾ ਹੈ, ਜੋ ਮੈਂ ਤੁਹਾਨੂੰ ਅੱਗੇ ਪ੍ਰੂਫ ਦੇ ਵਿੱਚ ਵਿਖਾਉਣ ਵੀ ਵਾਲਾ ਵਾਂ। ਫੀਸ ਦੀ ਗੱਲ ਕਰ ਲਈਏ, ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, 500 ਰੁਪਏ ਦੀ ਐਪਲੀਕੇਸ਼ਨ ਫੀਸ ਹੈ, ਲੇਕਿਨ ਸਿਰਫ ਉਹਨਾਂ ਵਾਸਤੇ ਜਿਹੜੇ ਜਨਰਲ ਜਾਂ OBC candidate ਨੇ। ਅਗਰ ਤੁਸੀਂ ਐਕਸ ਸਰਵਿਸਮੈਨ ਹੋ, ਅਗਰ ਤੁਸੀਂ SC ST community ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਕੋਈ ਫੀਸ ਨਹੀਂ ਪੇ ਕਰਨੀ ਪਏਗੀ। ਸਕਰੀਨ ਤੇ ਤੁਸੀਂ ਸਾਫ਼-ਸਾਫ਼ ਦੇਖ ਪਾ ਰਹੇ ਹੋ, ਲਿਖਿਆ ਹੋਇਆ ਵਾ, "No fees is to be paid by ex-serviceman or candidates belonging to SC ST community." ਤੋ ਇਹ ਗੱਲ ਪੱਕਾ ਪ੍ਰੂਫ ਹੈ ਕਿ ਐਕਸ ਸਰਵਿਸਮੈਨ ਦਾ ਵੀ ਕੋਟਾ ਇਹਦੇ ਵਿੱਚ ਹੈਗਾ ਹੈ, ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਹੈ, ਜਿਨ੍ਹਾਂ ਨੇ ਫੀਸ ਪੇ ਕਰਨੀ ਹੈ, ਉਹ ਕੌਣ ਨੇ? ਉਹ ਜਨਰਲ ਤੇ OBC ਦੇ ਕੈਂਡੀਡੇਟਸ ਨੇ ਜਾਂ ਫਿਰ EWS, economically weaker section, ਇਹਨਾਂ ਤਿੰਨਾਂ ਦੇ ਕੈਂਡੀਡੇਟ ਹੈ। ਉਹ 500 ਰੁਪਏ ਫੀਸ ਪੇ ਕਰਨਗੇ। ਐਂਡ ਫੀਸ ਵੀ ਇਸ ਤਰ੍ਹਾਂ ਨਹੀਂ ਪੇ ਕਰਨੀ, ਫੀਸ 'ਚ ਤੁਹਾਨੂੰ ਇੱਕ ਡਰਾਫਟ ਬਣਾਉਣਾ ਪਏਗਾ in favour of AI Airport Services Limited, payable at Mumbai। S particular address ਤੇ ਤੁਹਾਨੂੰ ਡਰਾਫਟ ਬਣਾਉਣਾ ਪਏਗਾ, ਠੀਕ ਹੈ ਜੀ। ਐਂਡ ਇਹ ਡਰਾਫਟ ਸਿਰਫ ਜਨਰਲ, OBC ਤੇ EWS ਵਾਲੇ ਲੋਕ ਬਣਾਉਣਗੇ। SC, ST, ex serviceman ਕੋਈ ਫੀਸ ਨਹੀਂ ਹੋਏਗੀ। ਇੱਕ ਹੋਰ ਚੀਜ਼, ਜਿਹੜਾ ਤੁਸੀਂ ਡਰਾਫਟ ਬਣਾਇਆ, ਉਹਦੇ ਪਿੱਛੇ ਆਪਣਾ ਮੋਬਾਈਲ ਨੰਬਰ ਜ਼ਰੂਰ ਲਿਖਣਾ ਹੈ, ਫੁੱਲ ਨੇਮ ਜ਼ਰੂਰ ਲਿਖਣਾ ਹੈ, ਨਹੀਂ ਤਾਂ ਕੋਈ ਫਾਇਦਾ ਨਹੀਂ ਡਰਾਫਟ ਬਣਾਏ ਦਾ, ਕਿਉਂਕਿ ਕਈ ਵਾਰੀ ਡਰਾਫਟ ਮਿਕਸ ਵੀ ਹੋ ਜਾਂਦੇ ਆ। ਨੈਕਸਟ ਆ ਗਿਆ mode of selection. Mode of selection ਦੀ ਗੱਲ ਕਰੀਏ ਤੇ ਇੱਥੇ ਕੋਈ ਰਿਟਨ ਟੈਸਟ ਨਹੀਂ ਹੋਣਾ ਤੁਹਾਡਾ, ਕੋਈ ਫਿਜ਼ੀਕਲ ਟੈਸਟ ਨਹੀਂ ਹੋਣਾ ਤੁਹਾਡਾ, ਠੀਕ ਹੈ, ਕੋਈ ਰੇਸ ਨਹੀਂ ਹੋਣੀ ਤੁਹਾਡੀ, ਕੋਈ ਹਾਈ ਜੰਪ, ਲੌਂਗ ਜੰਪ, ਕੁਝ ਵੀ ਨਹੀਂ ਹੈ। ਸਿਰਫ ਤੇ ਸਿਰਫ ਇੰਟਰਵਿਊ ਦੇ ਬੇਸ ਤੇ, ਪਿਓਰਲੀ ਇੰਟਰਵਿਊ ਦੇ ਬੇਸ ਤੇ ਇਹ ਭਰਤੀ ਹੈ, ਠੀਕ ਹੈ ਜੀ। ਕੋਈ ਵੀ ਟੈਸਟ ਨਹੀਂ ਹੈ। ਤਾਂ ਬੇਸਿਕਲੀ ਇੰਟਰਵਿਊ ਹੀ ਹੈ ਸਿਰਫ, ਐਂਡ ਉਸ ਤੋਂ ਬਾਅਦ ਤੁਹਾਡੀ ਡਾਕੂਮੈਂਟੇਸ਼ਨ ਹੈ, ਜੋ ਡਾਕੂਮੈਂਟ ਚੈੱਕ ਹੋਣੇ ਆ, ਬਸ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਨੈਕਸਟ ਆ ਜੰਨੇ ਆਪਾਂ, ਆਨਲਾਈਨ ਹੈ ਜਾਂ ਆਫਲਾਈਨ ਹੈ? ਇੱਥੇ ਇੱਕ ਸਸਪੈਂਸ ਹੈ। ਨਾ ਇਹ ਆਫਲਾਈਨ ਭਰਤੀ ਹੈ, ਨਾ ਇਹ ਆਨਲਾਈਨ ਭਰਤੀ ਹੈ। ਇਹਨੂੰ ਅਸੀਂ ਬੋਲਦੇ ਹਾਂ ਵਾਕ ਇਨ ਇੰਟਰਵਿਊ। ਜਾਓ ਤੇ ਇੰਟਰਵਿਊ ਦਿਓ, ਕੋਈ ਫਾਰਮ ਭੇਜਣ ਦੀ ਲੋੜ ਨਹੀਂ ਕਿਤੇ, ਠੀਕ ਹੈ, ਕੋਈ ਕੁਛ ਨਹੀਂ। ਸਾਰੇ original documents and photostated documents ਦੋਨੋਂ ਲੈ ਕੇ ਤੁਸੀਂ ਸਿੱਧਾ ਜਾਣਾ ਹੈ, ਠੀਕ ਹੈ, ਤੇ ਆਪਣੀ ਇੰਟਰਵਿਊ ਜਿਹੜੀ ਹੈ ਉਹ ਦੇ ਕੇ ਆਣੀ ਹੈ। That is all, ਠੀਕ ਹੈ। ਸਿੱਧਾ ਵਾਕ ਇਨ ਇੰਟਰਵਿਊ, ਕੋਈ ਫਾਰਮ ਭੇਜਣ ਦੀ ਲੋੜ ਨਹੀਂ।
ਨੈਕਸਟ ਆ ਜਾਂਦੇ ਆਪਾਂ date and venue of interview ਤੇ। ਜਿੱਥੋਂ ਤੱਕ ਸਿਕਿਉਰਿਟੀ ਆਫੀਸਰ ਦਾ ਸਵਾਲ ਹੈ, ਉਹਨਾਂ ਦੀ 6/1/2025 ਤੇ 7/1/2025, 2 ਦਿਨ ਇੰਟਰਵਿਊ ਚੱਲਦੀ ਰਹੇਗੀ, ਠੀਕ ਹੈ। ਐਂਡ ਜਿੱਥੋਂ ਤੱਕ ਸਵਾਲ ਹੈ ਜੂਨੀਅਰ ਸਿਕਿਉਰਿਟੀ ਅਫਸਰ ਦਾ, ਸਿਕਿਉਰਿਟੀ ਗਾਰਡ ਵਾਲਾ, ਉਹਨਾਂ ਦੀ 8/1/2025, ਯਾਨੀ 8 ਜਨਵਰੀ 2025 ਨੂੰ ਇੰਟਰਵਿਊ ਆ। ਟਾਈਮ ਨੋਟ ਕਰ ਲਓ, ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 12 ਵਜੇ ਤੱਕ। ਦੇਖੋ, ਇਹ ਕਹਿਣ ਨੂੰ 12 ਵਜੇ ਤੱਕ ਹੁੰਦਾ ਹੈ, ਲਾਸਟ ਵੀ ਜੋ ਏਅਰਪੋਰਟ ਤੇ ਇੰਟਰਵਿਊ ਸੀ, ਇਹਨਾਂ ਨੇ ਰਾਤ ਦੇ 8 ਵਜੇ ਆਤੇ ਸੀਗੇ। ਤਾਂ ਤੁਸੀਂ ਪੂਰਾ ਦਿਨ ਹੀ ਮੰਨ ਕੇ ਚੱਲੋ ਇੰਟਰਵਿਊ ਹੋਣੀ ਆ, ਕਿਉਂਕਿ ਕਾਫੀ ਵਾਰ ਕੈਂਡੀਡੇਟਸ ਜਿਹੜੇ ਆ ਉਮੀਦ ਤੋਂ ਜ਼ਿਆਦਾ ਆ ਜਾਂਦੇ ਆ, ਉਸ ਕੇਸ ਦੇ ਵਿੱਚ ਫਿਰ ਇਹਨਾਂ ਨੂੰ ਇਹ ਕੰਮ ਕਰਨਾ ਪੈਂਦਾ ਹੈ। ਵੈਨਿਊ ਦੀ ਵੀ ਗੱਲ ਕਰ ਲੈਂਦੇ ਆ। New Delhi, AI Airport Services Limited, second floor, GSD Building, Air India Complex, Terminal 2, IGI Airport, New Delhi 110037। ਇਸ ਵੈਨਿਊ ਤੇ ਤੁਹਾਡੀ ਇੰਟਰਵਿਊ ਹੋਣੀ ਹੈ। ਆਪਣੇ ਟਾਈਮ ਤੇ ਜਾ ਕੇ, ਆਪਣੇ ਸਾਰੇ ਓਰੀਜਨਲ ਡਾਕੂਮੈਂਟ ਨਾਲ ਲੈ ਜਾ ਕੇ ਇੰਟਰਵਿਊ ਦੇ ਕੇ ਆਓ। ਨੈਕਸਟ ਆ ਜਾਂਦੇ ਆਪਾਂ ਪੋਸਟਾਂ ਤੇ, ਕਿੰਨੀਆਂ ਨੇ। ਦੇਖੋ, ਸਿਕਿਉਰਿਟੀ ਅਫਸਰ ਦੀ ਇੱਥੇ 20 ਪੋਸਟਾਂ ਨੇ ਐਂਡ ਜੂਨੀਅਰ ਸਿਕਿਉਰਿਟੀ ਅਫਸਰ ਦੀਆਂ, ਯਾਨੀ ਸਿਕਿਉਰਿਟੀ ਗਾਰਡ ਦੀਆਂ 7 ਪੋਸਟਾਂ ਨੇ। ਤਾਂ ਕੁੱਲ ਮਿਲਾ ਕੇ ਹੁਣ 27 ਭਰਤੀਆਂ ਵਾਸਤੇ ਰਿਕਰੂਟਮੈਂਟ ਹੋ ਰਹੀ ਹੈ। ਨੈਕਸਟ ਆ ਜਾਂਦੇ ਟਾਈਪ ਆਫ ਕੁਐਸਚਨਸ ਤੇ। ਇਹਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਣਗੇ, ਇਹਦੇ ਉੱਪਰ ਆਲਰੇਡੀ ਮੈਂ ਇੱਕ ਵੀਡੀਓ ਪ੍ਰਿਪੇਅਰ ਕਰਕੇ ਚੈਨਲ ਤੇ ਪਾਈ ਹੈ। ਕੋਸ਼ਿਸ਼ ਕਰੋ ਵੀਡੀਓ ਨੂੰ ਪੂਰਾ ਦੇਖ ਲਓ ਤੁਸੀਂ ਐਂਡ ਉਹ ਤੋਂ ਤੁਹਾਨੂੰ ਇੱਕ ਆਈਡੀਆ ਮਿਲ ਜਾਏਗਾ ਕਿ ਕਿਸ ਤਰੀਕੇ ਦੀ ਇੰਟਰਵਿਊ ਜਿਹੜੀ ਆ ਉੱਥੇ ਲਈ ਜਾਂਦੀ ਹੈ ਜਾਂ ਕਿਸ ਤਰੀਕੇ ਦੇ ਕੁਐਸਚਨ ਜਿਹੜੇ ਉੱਥੇ ਪੁੱਛੇ ਜਾਂਦੇ ਆ। ਨੈਕਸਟ ਆ ਗਏ ਡਾਕੂਮੈਂਟਸ ਦੀ ਲਿਸਟ, ਜਿਹੜੇ ਤੁਸੀਂ ਨਾਲ ਲੈ ਕੇ ਜਾਣੀ ਆ। ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ, ਪੂਰੀ ਲਿਸਟ ਦੇਖ ਪਾ ਰਹੇ ਹੋ: 10th ਦਾ certificate, plus 2 certificate, application fees, school leaving certificate। ਇਹ ਜੋ ਦੋ ਆਪਾਂ ਦੇਖ ਰਹੇ ਹਾਂ 22 ਤੱਕ, ਠੀਕ ਹੈ, 1 ਤੋਂ ਲੈ ਕੇ 22 ਤੱਕ ਜਿਹੜੀ ਡਾਕੂਮੈਂਟ ਦੀ ਲਿਸਟ ਆ, ਇਹਨਾਂ ਨੂੰ ਜਰਾ ਸਕਰੀਨਸ਼ਾਟ ਕਰ ਲਓ, ਠੀਕ ਹੈ। ਪਿਛਲੀ ਵਾਰੀ ਲੋਕੀ ਲਾਸਟ ਤੇ ਕਮੈਂਟ ਕਰ ਰਹੇ, ਸਰ ਪਾਸਪੋਰਟ ਵੀ ਚਾਹੀਦਾ ਹੈ। ਓਬਵੀਅਸਲੀ ਏਅਰਪੋਰਟ ਦੀ ਭਰਤੀ ਹੈ, ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ, ਠੀਕ ਹੈ, ਡਰਾਈਵਿੰਗ ਲਾਇਸੈਂਸ, ਸਭ ਕੁਝ ਚਾਹੀਦਾ ਹੈ, ਠੀਕ ਹੈ। ਪਾਸਪੋਰਟ ਦੀ ਕਾਪੀ ਵੀ ਚਾਹੀਦੀ ਹੈ। ਪਾਸਪੋਰਟ ਜਿਹੜਾ ਤੁਹਾਡਾ 2020 ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ ਵੈਸੇ, ਬਟ ਮਤਲਬ 2020 ਤੋਂ ਪੁਰਾਣਾ ਨਹੀਂ, ਸੌਰੀ, ਮਤਲਬ ਉਹਦੀ ਵੈਲਿਡਿਟੀ ਹੋਣੀ ਚਾਹੀਦੀ, ਸਿੰਪਲ ਲੈਂਗੁਏਜ ਦੱਸ ਦਿੰਦੇ, ਵੈਲਿਡਿਟੀ ਹੋਣੀ ਚਾਹੀਦੀ ਹੈ, ਵੈਲਿਡ ਹੋਣਾ ਚਾਹੀਦਾ ਹੈ, ਇਹ ਨਹੀਂ ਕਿ ਉਹਦੀ ਵੈਲਿਡਿਟੀ ਐਕਸਪਾਇਰ ਹੋਈ ਹੋਵੇ। ਨੈਕਸਟ ਆ ਗਿਆ ਜੀ, ਕਿੱਦਾਂ ਅਪਲਾਈ ਕਰਨਾ ਹੈ, ਸਿਲੈਕਸ਼ਨ ਪ੍ਰੋਸੀਜਰ ਕੀ ਆ। ਵੈਲ, ਜਿਹੜੇ ਐਪਲੀਕੈਂਟ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਪੂਰਾ ਕਰਦੇ ਨੇ, ਉਹਨਾਂ ਨੂੰ ਅਪੀਅਰ ਹੋਣਾ ਪਏਗਾ ਇੰਟਰਵਿਊ ਵਾਸਤੇ। ਹੁਣ ਇੰਟਰਵਿਊ ਦੋ ਤਰੀਕੇ ਨਾਲ ਹੋ ਸਕਦੀ ਆ, ਫੇਸ ਟੂ ਫੇਸ ਵੀ ਹੋ ਸਕਦੀ ਆ, ਵਰਚੁਅਲ ਇੰਟਰਵਿਊ ਵੀ ਲੈ ਸਕਦੇ ਆ। ਹੋ ਸਕਦਾ ਤੁਸੀਂ ਉੱਥੇ ਜਾਓ, ਤੁਹਾਨੂੰ ਕੰਪਿਊਟਰ ਅੱਗੇ ਬਿਠਾ ਦੇਣ, ਉੱਥੇ ਕੋਈ ਬੰਦਾ ਤੁਹਾਡੀ ਇੰਟਰਵਿਊ ਲੈ ਰਿਹਾ ਹੋਵੇ, ਜਾਂ ਹੋ ਸਕਦਾ ਸਾਹਮਣੇ ਬਹਿ ਕੇ ਤੁਹਾਡੀ ਇੰਟਰਵਿਊ ਲੈ ਰਿਹਾ ਹੋਵੇ, ਠੀਕ ਹੈ। ਇੰਟਰਵਿਊ ਤੋਂ ਇਲਾਵਾ ਤੁਹਾਡੀ group discussion, English proficiency test ਵੀ ਹੋਏਗਾ, ਅਗਰ ਰਿਕੁਆਇਰਡ ਹੋਇਆ। ਇਹ ਕੰਪਲਸਰੀ ਨਹੀਂ ਆ। ਅਗਰ ਉਹਨਾਂ ਨੂੰ ਲੱਗਿਆ ਕਿ ਬਈ ਜ਼ਿਆਦਾ ਲੋਕ ਸਿਲੈਕਟ ਹੋ ਗਏ ਆ, ਜਿੰਨੇ ਚਾਹੀਦੇ ਉਸ ਤੋਂ ਜ਼ਿਆਦਾ ਲੋਕ ਸਿਲੈਕਟ ਹੋ ਗਏ ਇੰਟਰਵਿਊ ਦੇ ਵਿੱਚ, ਉਸ ਕੇਸ ਦੇ ਵਿੱਚ ਤੁਹਾਡਾ ਦੂਜਾ ਰਾਊਂਡ ਹੋਏਗਾ ਗਰੁੱਪ ਡਿਸਕਸ਼ਨ ਜਾਂ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਦਾ, ਯਾਨੀ ਤੁਹਾਡੀ ਇੰਗਲਿਸ਼ ਚੈੱਕ ਕੀਤੀ ਜਾਏਗੀ ਐਂਡ ਗਰੁੱਪ ਡਿਸਕਸ਼ਨ ਹੋਏਗੀ। ਲੇਕਿਨ ਇਹ ਤਾਂ ਹੀ ਹੋਏਗਾ ਅਗਰ ਉਹਨਾਂ ਨੂੰ ਲੱਗਾ ਤੇ, ਕੰਪਲਸਰੀ ਨਹੀਂ ਹੈ, ਠੀਕ ਹੈ। ਤੀਜੀ ਗੱਲ, ਜੋ ਸਿਲੈਕਸ਼ਨ ਪ੍ਰੋਸੀਜਰ ਹੈ ਉਹ ਕੰਡਕਟ ਕੀਤਾ ਜਾਏਗਾ ਸੇਮ ਡੇ, ਯਾਨੀ ਜਿਸ ਦਿਨ ਤੁਹਾਡੀ ਇੰਟਰਵਿਊ ਆ, ਐਟ the time ਹੀ ਤੁਹਾਨੂੰ ਦੱਸਤਾ ਜਾਏਗਾ ਕਿ ਤੁਸੀਂ ਸਿਲੈਕਟ ਹੋਏ ਜਾਂ ਨਹੀਂ ਹੋਏ। ਚੌਥੀ ਗੱਲ, ਇੰਟਰਵਿਊ ਕਾਫੀ ਲੰਬੀ ਚੱਲੇਗੀ, ਜਿੱਦਾਂ ਮੈਂ ਕਹਿ ਰਿਹਾ ਰਾਤੀ 8 ਵੀ ਵੱਜ ਸਕਦੇ, 9 ਵੀ ਵੱਜ ਸਕਦੇ ਆ। ਤਾਂ ਆਪਣੇ ਖਾਣ ਪੀਣ ਦਾ ਸਮਾਨ, ਆਪਣੇ ਰਹਿਣ ਸਹਿਣ ਦਾ ਅਰੇਂਜਮੈਂਟ ਸਾਰਾ ਤੁਸੀਂ ਖੁਦ ਹੀ ਕਰਨਾ ਹੈ, ਏਅਰਪੋਰਟ ਵਾਲੇ ਇਹਦੇ ਲਈ ਰਿਸਪੌਂਸਿਬਲ ਨਹੀਂ ਆ।
ਠੀਕ ਹੈ ਜੀ। ਡੇਟ ਐਂਡ ਟਾਈਮ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਹੈ। ਕੋਈ ਫਾਰਮ ਭਰਨ ਦੀ ਲੋੜ ਨਹੀਂ ਆ, ਕਿਤੇ ਜਾਣ ਦੀ ਲੋੜ ਨਹੀਂ ਹੈ। ਸਿਰਫ ਉਹ ਫਾਰਮ ਜਿਹੜਾ ਮੈਂ ਦਿੱਤਾ ਹੈ, ਉਹਨੂੰ ਪ੍ਰਿੰਟ ਕਰਵਾ ਕੇ, ਕੰਪਲੀਟਲੀ ਭਰ ਕੇ ਆਪਣੇ ਨਾਲ ਲੈ ਜਾਓ। ਫਾਰਮ ਭਰਨ ਦੀ ਨਹੀਂ, ਸੌਰੀ, ਫਾਰਮ ਭੇਜਣ ਦੀ ਕੋਈ ਲੋੜ ਨਹੀਂ ਹੈ। ਫਾਰਮ ਭਰਨਾ ਤਾਂ ਜ਼ਰੂਰੀ ਹੈ। ਐਂਡ ਫਾਰਮ ਦਾ ਜੋ ਲਿੰਕ ਹੈ, ਉਹ ਡਿਸਕ੍ਰਿਪਸ਼ਨ ਬਾਕਸ ਆਲਰੇਡੀ ਹੈ। Notification ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਆਲਰੇਡੀ ਹੈ। ਆਫੀਸ਼ੀਅਲ ਵੈਬਸਾਈਟ ਤੇ Notification ਮੌਜੂਦ ਹੈ, ਉੱਥੋਂ ਪੜ੍ਹ ਸਕਦੇ ਹੋ। ਨੀਚੇ ਦਿੱਤੇ ਡਿਸਕ੍ਰਿਪਸ਼ਨ ਬਾਕਸ ਦੇ ਲਿੰਕ ਤੋਂ ਵੀ ਤੁਸੀਂ ਪੜ੍ਹ ਸਕਦੇ ਹੋ। ਅੱਛਾ, ਨੈਕਸਟ ਆ ਜੰਨੇ ਆਪਾਂ, ਆਬਵੀਅਸਲੀ ਜੋ ਨੈਕਸਟ ਪਾਰਟ ਹੈ, ਉਹ ਹੈਗਾ ਕੁਆਲੀਫਿਕੇਸ਼ਨ ਐਂਡ ਸੈਲਰੀ। ਜਿੱਥੋਂ ਤੱਕ ਸਿਕਿਉਰਿਟੀ ਆਫੀਸਰ ਦਾ ਸਵਾਲ ਹੈ, ਉਹਨਾਂ ਨੂੰ 45,000 ਰੁਪਏ ਦੀ ਸੈਲਰੀ ਦਿੱਤੀ ਜਾਏਗੀ ਪਰ ਮੰਥ। ਠੀਕ ਹੈ ਜੀ। ਮੈਕਸਿਮਮ ਉਮਰ ਉਹਨਾਂ ਦੀ 50 ਸਾਲ ਹੋ ਸਕਦੀ। 50 ਸਾਲ ਤੋਂ ਉੱਪਰ ਵਾਲੇ ਬਿਲਕੁਲ ਅਪਲਾਈ ਨਾ ਕਰੋ। 50 ਸਾਲ ਜਨਰਲ ਦੀ ਏਜ ਲਿਮਿਟ ਹੈ ਜੀ। OBC ਜਿਹੜੇ ਆ, ਉਹਨਾਂ ਨੂੰ 3 ਸਾਲ ਦੀ ਛੋਟ ਹੈ 53 ਸਾਲ ਤੱਕ। SC ਜਿਹੜੇ, ਉਹਨਾਂ ਨੂੰ 5 ਸਾਲ ਦੀ ਛੋਟ ਹੈ 55 ਸਾਲ ਤੱਕ। ਠੀਕ ਹੈ ਜੀ। ਤਾਂ ਅਲਟੀਮੇਟਲੀ 55 ਸਾਲ SC, 53 ਸਾਲ OBC ਤੇ 50 ਸਾਲ ਜਨਰਲ। ਚਾਹੇ ਐਕਸ ਸਰਵਿਸਮੈਨ ਹੈ, ਚਾਹੇ ਆਮ ਹੋ, ਕੋਈ ਫਰਕ ਨਹੀਂ ਪੈਂਦਾ, ਏਜ ਲਿਮਿਟ ਇਹੀ ਰਹੇਗੀ। ਜਿੱਦਾਂ 50 ਸਾਲ ਤੋਂ ਉੱਪਰ ਵਾਲੇ ਜਨਰਲ ਐਕਸ ਸਰਵਿਸਮੈਨ ਅਪਲਾਈ ਨਾ ਕਰਿਓ, 53 ਸਾਲ ਤੋਂ ਉੱਪਰ ਵਾਲੇ OBC ex serviceman apply ਨਾ ਕਰਿਓ ਐਂਡ 55 ਸਾਲ ਤੋਂ ਉੱਪਰ ਵਾਲੇ SC ex serviceman apply ਨਾ ਕਰਿਓ। 45,000 ਰੁਪਏ ਦੀ ਸੈਲਰੀ ਹੈ, 3 ਸਾਲ ਦੀ ਕੰਟਰੈਕਟ ਬੇਸਡ ਜੌਬ ਹੈ ਤੁਹਾਡੀ। ਠੀਕ ਹੈ। 3 ਸਾਲ ਤੋਂ ਬਾਅਦ ਤੁਹਾਡਾ ਜੋ ਹੈਗਾ ਹੈ ਕੰਟਰੈਕਟ, ਉਹ ਅੱਗੇ ਵਧਾਇਆ ਜਾ ਸਕਦਾ ਹੈ। ਪੱਕੇ ਹੋਣ ਦਾ ਇੱਥੇ ਕੁਝ ਲਿਖਿਆ ਨਹੀਂ ਹੈ ਕਿ ਚਾਂਸ ਹੈ ਜਾਂ ਨਹੀਂ ਹੈ, ਲੇਕਿਨ 3 ਸਾਲ ਤੋਂ ਬਾਅਦ ਤੁਹਾਡਾ ਕੰਟਰੈਕਟ ਅੱਗੇ ਵਧਾਇਆ ਜਾ ਸਕਦਾ ਹੈ। ਠੀਕ ਹੈ ਜੀ। ਹੁਣ ਗੱਲ ਕਰ ਲੈਂਦੇ ਆਪਾਂ ਕੁਆਲੀਫਿਕੇਸ਼ਨ ਦੀ। ਕੈਂਡੀਡੇਟ ਨੂੰ ਫੁੱਲ ਟਾਈਮ ਗ੍ਰੈਜੂਏਸ਼ਨ ਚਾਹੀਦੀ ਹੈ ਇੱਥੇ, 10+2+3, ਫੁੱਲ ਟਾਈਮ ਗ੍ਰੈਜੂਏਸ਼ਨ ਕੀਤੀ ਹੋਵੇ ਐਂਡ ਇਹਦੇ ਕੋਲ AVSCC certificate ਵੀ ਹੋਣਾ ਚਾਹੀਦਾ ਹੈ। ਠੀਕ ਹੈ। ਰਿਫਰੈਸ਼ਰ ਸਰਟੀਫਿਕੇਟ ਵੀ ਹੋਣਾ ਚਾਹੀਦਾ ਹੈ, ਸਕਰੀਨਰ ਸਰਟੀਫਿਕੇਟ ਵੀ ਹੋਣਾ ਚਾਹੀਦਾ ਹੈ। ਇਹ ਸਾਰੇ ਸਰਟੀਫਿਕੇਟ ਕੰਪਲਸਰੀ ਨੇ। ਪ੍ਰੈਫਰੈਂਸ ਉਹਨਾਂ ਨੂੰ ਦਿੱਤੀ ਜਾਏਗੀ ਜਿਨ੍ਹਾਂ ਨੇ AVSCC supervisor ਦਾ ਕੋਰਸ ਕੀਤਾ ਹੈ ਜਾਂ ਕਾਰਗੋ ਦਾ ਸੁਪਰਵਾਈਜ਼ਰ ਦਾ ਕੋਰਸ ਕੀਤਾ ਹੈ ਜਾਂ valid aviation cargo security certification ਹੈਗੀ ਆ ਜਾਂ ਫਿਰ DGR certification ਹੈਗੀ ਆ। ਪ੍ਰੈਫਰੈਂਸ ਹਮੇਸ਼ਾ ਉਹਨਾਂ ਨੂੰ ਮਿਲੇਗੀ। ਜੇ ਉਹਨਾਂ ਚੋਂ ਕੋਈ ਨਹੀਂ ਮਿਲਦਾ, ਫਿਰ ਅੱਗੋਂ ਤੁਹਾਡਾ ਨੰਬਰ ਆਏਗਾ, ਨਹੀਂ ਤੇ ਨਹੀਂ ਆਏਗਾ। ਠੀਕ ਹੈ। ਇਸ ਤੋਂ ਇਲਾਵਾ ਤੁਹਾਡੀਆਂ ਔਰਲ ਤੇ ਰਿਟਨ ਕਮਿਊਨੀਕੇਸ਼ਨ ਸਕਿੱਲ ਕਾਫੀ ਵਧੀਆ ਹੋਣੀਆਂ ਚਾਹੀਦੀਆਂ ਹੈ। ਤੁਹਾਡੀ ਨੌਲੇਜ ਕੰਪਿਊਟਰ ਦੀ ਕਾਫੀ ਕਮਾਲ ਦੀ ਹੋਣੀ ਚਾਹੀਦੀ ਹੈ। ਵਧੀਆ ਨੌਲੇਜ ਮੰਗੀ ਇਹਨਾਂ ਨੇ। ਠੀਕ ਹੈ। ਸਿਕਿਉਰਿਟੀ ਆਫੀਸਰ ਨੂੰ ਜੋ ਰੀਸਰਟੀਫਿਕੇਸ਼ਨ ਕੋਰਸ ਹੁੰਦਾ ਹੈ, ਉਹ ਵੀ ਹੋਣਾ ਚਾਹੀਦਾ ਉਹਨਾਂ ਕੋਲ। ਠੀਕ ਹੈ। ਸਕਰੀਨਰ ਸਰਟੀਫਿਕੇਟ, ਰੀਸਰਟੀਫਿਕੇਸ਼ਨ ਕੋਰਸ। ਇਸ ਤੋਂ ਇਲਾਵਾ ਹੋਰ ਕੋਈ ਕੰਡੀਸ਼ਨ ਨਹੀਂ ਇਹਨਾਂ ਦੀ। ਜਿਨ੍ਹਾਂ ਕੋਲ ਇਹ ਵਾਲੇ ਸਾਰੇ ਸਰਟੀਫਿਕੇਟ ਹੈ, ਉਹੀ ਸਿਰਫ ਅਪਲਾਈ ਕਰਨ। ਨੈਕਸਟ ਆ ਜੰਨੇ ਆਪਾਂ ਜੂਨੀਅਰ ਸਿਕਿਉਰਿਟੀ ਆਫੀਸਰ ਤੇ। ਸੇਮ ਕੰਡੀਸ਼ਨਸ ਇੱਥੇ ਆ, ਗ੍ਰੈਜੂਏਸ਼ਨ ਚਾਹੀਦੀ ਹੈ, ਰਿਫਰੈਸ਼ਰ ਸਰਟੀਫਿਕੇਟ ਚਾਹੀਦਾ ਵਾ। ਠੀਕ ਹੈ, ਦੋ ਚੀਜ਼ਾਂ ਤਾਂ ਮਸਟ ਹੈ। ਤੇ ਉਸ ਤੋਂ ਬਾਅਦ ਵੈਲਿਡ ਬੇਸਿਕ AVSCC ਵੀ ਕੀਤਾ ਹੋਵੇ, ਜੋ 13 ਦਿਨ ਦਾ ਕੋਰਸ ਹੁੰਦਾ ਏਅਰਪੋਰਟ ਦਾ। ਜਿਨ੍ਹਾਂ ਨੂੰ AVSCC ਨਹੀਂ ਪਤਾ, ਉਹਨਾਂ ਨੂੰ ਮੈਂ ਦੱਸਦਾ, 13 ਦਿਨ ਦਾ ਕੋਰਸ ਹੁੰਦਾ, ਏਅਰਪੋਰਟ ਕਰਵਾਉਂਦੀ ਹੈ। ਬਹੁਤ ਸਾਰੇ ਬੱਚਿਆਂ ਨੇ ਸਾਡੇ ਉਹਨਾਂ ਕੀਤਾ ਹੋਇਆ ਵਾ, ਤਾਂ ਉਹ ਡੈਫੀਨਿਟਲੀ ਵੈਲਿਡ ਨੇ ਜਿਨ੍ਹਾਂ ਕੋਲ ਗ੍ਰੈਜੂਏਸ਼ਨ ਹੈਗੀ ਹੈ। ਇਸ ਤੋਂ ਇਲਾਵਾ ਤੁਹਾਡੀ ਜਿਹੜੀ oral and written communication skill ਹੈ, ਉਹ ਬਹੁਤ ਵਧੀਆ ਹੋਣੀ ਚਾਹੀਦੀ ਹੈ। ਕੰਪਿਊਟਰ ਆਪਰੇਟਿੰਗ ਸਿਸਟਮ ਦੀ ਨੌਲੇਜ ਬਹੁਤ ਵਧੀਆ ਹੋਣੀ ਚਾਹੀਦੀ ਹੈ। ਜੂਨੀਅਰ ਆਫੀਸਰ ਸਿਕਿਉਰਿਟੀ ਜਿਹੜਾ ਵਾ, ਉਹਨੂੰ ਅਪੀਅਰ ਹੋਣਾ ਪਏਗਾ। ਠੀਕ ਹੈ। ਐਂਡ ਇੱਥੇ ਤੁਹਾਨੂੰ 29,760 ਰੁਪਏ ਦੀ ਸੈਲਰੀ ਆਫਰ ਕੀਤੀ ਗਈ ਹੈ। ਮੈਕਸਿਮਮ ਏਜ ਜਿਹੜੀ ਜਨਰਲ ਦੀ ਹੈ, ਉਹ 45 ਸਾਲ ਰਹੇਗੀ। OBC 3 ਸਾਲ ਦੀ ਛੋਟ ਹੈ, 48 ਸਾਲ ਰਹੇਗੀ ਐਂਡ SC 5 ਸਾਲ ਦੀ ਛੋਟ ਹੈ, 50 ਸਾਲ ਰਹੇਗੀ।
I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ Notification ਦੀ ਸਹੀ ਜਾਣਕਾਰੀ ਲਈ ਤੁਸੀਂ ਦਬਾ ਸਕਦੇ ਹੋ ਬੈਲ ਆਈਕਨ ਨੂੰ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ, ਹੋਰ ਇੱਕ ਜੌਬ ਬਾਰੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।